ਮੈਂ ਅੱਜ ਦੀ ਪ੍ਰੈਸ ਵਾਰਤਾ ਵਿੱਚ ਪੰਜਾਬ ਦੇ ਔਰ Ludhiana ਦੇ ਪੱਤਰਕਾਰ ਸਾਥੀਆਂ ਨੂੰ ਸਤਿ ਸ੍ਰੀ ਅਕਾਲ ਕਹਿੰਦੀ ਹਾਂ। ਇਹ ਪ੍ਰੈਸ ਵਾਰਤਾ ਲੁਧਿਆਣਾ ਪੱਛਮੀ ਵਿਧਾਨ ਸਭਾ ਉਪਚੁਣਾਵਾਂ ਨੂੰ ਲੈ ਕੇ ਹੈ। ਕਾਂਗਰਸ ਦੇ ਮਜ਼ਬੂਤ ਉਮੀਦਵਾਰ, ਪੂਰਵ ਮੰਤਰੀ ਭਰਤ ਭੂਸ਼ਣ ਆਸ਼ੂ ਜੀ, ਜਿਨ੍ਹਾਂ ਨੂੰ ਕਾਂਗਰਸ ਨੇ ਆਪਣਾ ਅਧਿਕਾਰਿਕ ਉਮੀਦਵਾਰ ਬਣਾਇਆ ਹੈ, ਇਹ ਪ੍ਰੈਸ ਕਾਨਫਰੰਸ ਉਹਨਾਂ ਦੇ ਸਮਰਥਨ ਵਿੱਚ ਹੈ ਔਰ ਇਹ ਪ੍ਰੈਸ ਕਾਨਫਰੰਸ ਪੂਰੀ ਤਰ੍ਹਾਂ ਆਪ ਦਾ, ਆਪ ਮਤਲਬ ਆਮ ਆਦਮੀ ਪਾਰਟੀ ਨਹੀਂ, ਆਪ ਦਾ ਨੂੰ ਲੈ ਕੇ ਹੈਗੀ ਹੈ। ਦਿੱਲੀ ਨੇ ਧੱਕਾ ਦਿੱਤਾ, ਦਿੱਲੀ ਨੇ ਧੱਕਾ ਦਿੱਤਾ, ਹਰਿਆਣਾ ਨੇ ਵੜਨ ਨਹੀਂ ਦਿੱਤਾ, ਪੰਜਾਬ ਹੁਣ ਆ ਵੜਿਆ ਹੈ। ਆਪ ਆਪ ਦਾ, ਆਪ ਦਾ ਕੇਜਰੀਵਾਲ। ਆਪ ਦਾ ਦਾ ਮਤਲਬ ਸਮਝਦੇ ਹੋ? ਆਪ ਦਾ ਕੇਜਰੀਵਾਲ। ਵਿਧਾਨ ਸਭਾ ਬਹਾਨਾ ਹੈ, ਵਿਧਾਨ ਸਭਾ ਬਹਾਨਾ ਹੈ, ਮਕਸਦ ਰਾਜ੍ਯ ਸਭਾ ਮੇਂ ਜਾਣਾ ਹੈ। ਦਿੱਲੀ ਤੋਂ ਟ੍ਰੇਲਰ ਹੈ। ਦਿੱਲੀ ਦਾ ਜਿਹੜਾ ਹੁਣੇ ਚੁਣਾਵ ਹੋਇਆ ਵਿਧਾਨ ਸਭਾ ਦਾ ਆਮ ਆਦਮੀ ਪਾਰਟੀ ਲਈ, ਉਹ ਤੇ ਟ੍ਰੇਲਰ ਹੈਗਾ। ਪੰਜਾਬ ਵਿੱਚ ਅਜੇ ਪੂਰੀ ਫਿਲਮ ਬਾਕੀ ਹੈ। ਮੈਨੂੰ ਪਤਾ ਹੈ, ਦੋ ਹਜ਼ਾਰ ਬਾਈ ਦੇ ਚੁਣਾਵ ਵਿੱਚ ਮੈਂ ਮੀਡੀਆ ਐਂਡ ਕਮਿਊਨੀਕੇਸ਼ਨ ਪ੍ਰਭਾਰੀ ਰਹੀ। ਪੂਰੀ ਦੀਵਾਰਾਂ ਪੱਟੀਆਂ ਪਈਆਂ ਸੀ, ਲਿਖਿਆ ਹੋਇਆ ਸੀ, ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਆਪ ਨੂੰ। ਅੱਜ ਹਰ ਦੀਵਾਰ ਬੋਲ ਰਹੀ ਹੈ, ਇੱਕ ਧੱਕਾ ਆਪ ਨੂੰ। ਇਹਨਾਂ ਨੂੰ ਇੱਕ ਧੱਕਾ ਦੇ ਕੇ ਦਿੱਲੀ ਤੋਂ ਬਾਹਰ ਕੀਤਾ, ਹੁਣ ਪੰਜਾਬ ਤੋਂ ਬਾਹਰ ਕਰੋ। ਮੈਂ ਕਿਉਂ ਕਹਿ ਰਹੀ ਹਾਂ ਐਸਾ? ਇਹਦੇ ਪਿੱਛੇ ਵੱਡਾ ਕਾਰਨ ਹੈਗਾ ਨੈਸ਼ਨਲ ਕ੍ਰਾਈਮ ਰਿਕਾਰਡ ਬਿਊਰੋ, ਭਾਰਤ ਸਰਕਾਰ ਦੇ, ਪੰਜਾਬ ਸਰਕਾਰ ਦੇ ਆંકੜੇ ਜਿਹੜੇ ਅੱਜ ਚਿੰਤਾ ਪੈਦਾ ਕਰਦੇ ਨੇ। ਨਸ਼ੇ ਨੂੰ ਲੈ ਕੇ ਸਭ ਤੋਂ ਪਹਿਲਾ ਮੁੱਦਾ ਮੈਂ ਚੱਕਾਂਗੀ। ਨਸ਼ੇ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਕੀਤੇ ਗਏ ਕਿ ਪੰਜਾਬ ਨੂੰ ਨਸ਼ਾ ਮੁਕਤ ਕਰ ਦਾਂਗੇ ਅਸੀਂ, ਲੇਕਿਨ ਕੀ ਅੱਜ ਸੱਚਾਈ ਹੈ, ਪੰਜਾਬ ਨਸ਼ਾ ਮੁਕਤ ਹੋਇਆ? ਇਹ ਪੰਜਾਬ ਦਾ ਉਹ ਮਾਪਿਓ ਜਾਣਦਾ ਹੈ ਜਿਹੜੇ ਆਪਣੇ ਪੁੱਤ ਅੱਜ ਵੀ ਨਸ਼ੇ ਦੀ ਲਤ ਦੇ ਤਹਿਤ ਜਿਹੜੇ ਗਵਾਨੇ ਪੈ ਰਹੇ ਨੇ। ਮੈਂ ਦਿੱਲੀ ਤੋਂ ਚੰਡੀਗੜ੍ਹ, ਚੰਡੀਗੜ੍ਹ ਤੋਂ Ludhiana ਆਈ, ਰਸਤੇ ਵਿੱਚ ਕਰੋੜੋਂ ਰੁਪਇਆਂ ਦੇ ਵਿਗਿਆਪਨ, ਵਿਗਿਆਪਨਾਂ ਵਿੱਚ ਨਸ਼ੇ ਨਾਲ ਲੜਿਆ ਜਾ ਰਿਹਾ ਹੈ। ਹੋਰਡਿੰਗ ਲਗਾਓਗੇ, ਵਿਗਿਆਪਨ ਕਰੋੜੋਂ ਖਰਚ ਕਰੋਗੇ ਤੇ ਨਸ਼ਾ ਮੁੱਕ ਜਾਣਾ ਹੈ? ਜ਼ਿੰਦਗੀਆਂ ਬਚ ਜਾਣੀਆਂ ਨੇ? ਨਹੀਂ ਬਚਣੀਆਂ ਨੇ। ਤਮਾਸ਼ਾ ਤਿੰਨ ਸਾਲ ਤੁਸੀਂ ਕੀਤਾ ਔਰ ਅੱਜ ਨੈਸ਼ਨਲ ਕ੍ਰਾਈਮ ਰਿਕਾਰਡ ਬਿਊਰੋ ਦੇ ਆંકੜੇ ਇਹ ਕਹਿੰਦੇ ਨੇ ਕਿ ਪਿਛਲੇ ਤਿੰਨ ਸਾਲਾਂ ਵਿੱਚ ਸਭ ਤੋਂ ਜ਼ਿਆਦਾ ਮੌਤਾਂ ਨਸ਼ੇ ਨਾਲ ਹੋਈਆਂ ਨੇ ਪੰਜਾਬ ਵਿੱਚ। ਪਿਛਲੇ ਤਿੰਨ ਸਾਲਾਂ ਦੇ ਆંਕੜੇ ਅਗਰ ਤੁਸੀਂ ਦੇਖੋਗੇ ਤੇ ਮਾਤਰ ਪਿਛਲੇ ਤਿੰਨ ਸਾਲ ਵਿੱਚ ਘੱਟ ਤੋਂ ਘੱਟ ਨਹੀਂ ਤੇ ਪਤਾ ਲੱਗਦਾ ਹੈਗਾ ਦੋ ਸੌ ਬਹੱਤਰ ਮੌਤਾਂ ਨਸ਼ੇ ਦੇ ਕਾਰਨ ਸਿੱਧੀਆਂ ਹੋਈਆਂ। ਪੱਚੀ ਲੱਖ ਨੌਜਵਾਨ, ਪੱਚੀ ਲੱਖ ਪੰਜਾਬ ਦਾ ਨੌਜਵਾਨ ਨਸ਼ੇ ਦੀ ਲਤ ਵਿੱਚ ਹੈਗਾ।
ਹਰ ਸੌ ਦੇ ਉੱਪਰ ਤਿੰਨ ਆਦਮੀ ਨਸ਼ੇ ਦੇ ਲਤ ਦੇ ਸ਼ਿਕਾਰ ਹੈਗੇ ਨੇ। ਤਿੰਨ ਸਾਲਾਂ ਤੋਂ ਖੋਖਲੇ ਬਿਆਨ, ਕਿਉਂ ਨਸ਼ੇ ਦੇ ਉੱਤੇ, ਨਸ਼ਾ ਮਾਫੀਆਵਾਂ ਦੇ ਉੱਤੇ, ਤਸਕਰਾਂ ਦੇ ਉੱਤੇ ਲਗਾਮ ਆਮ ਆਦਮੀ ਪਾਰਟੀ ਨਹੀਂ ਪਾ ਪਾਈ? ਇੱਕੋ ਕਾਰਨ ਹੈ, ਮਿਲੀ ਭਗਤ ਹੈਗੀ ਏ। ਨਸ਼ਾ ਮਾਫੀਆਵਾਂ ਨਾਲ, ਤਸਕਰਾਂ ਨਾਲ ਇਹਨਾਂ ਦੀ ਮਿਲੀ ਭਗਤ ਹੈ। ਅਗਰ ਮਿਲੀ ਭਗਤ ਨਾ ਹੁੰਦੀ ਤੇ ਤਿੰਨ ਸਾਲ ਨਹੀਂ, ਤਿੰਨ ਮਹੀਨੇ ਨਹੀਂ, ਤਿੰਨ ਮਿੰਟ ਲੱਗਦੇ ਇੱਕ ਫੈਸਲਾ ਆਂਦਾ ਔਰ ਡਰ ਖੌਫ ਪੈਦਾ ਹੁੰਦਾ ਔਰ ਨਸ਼ਾ ਮਾਫੀਆ ਪੰਜਾਬ ਦੀ ਧਰਤੀ ਛੋੜ ਗਿਆ ਹੁੰਦਾ। ਅੱਜ ਅਵਿਸ਼ਕਾਰ ਹੋ ਰਹੇ ਨੇ ਕਿ ਨਸ਼ਾ ਕਿਸ ਤਰ੍ਹਾਂ ਦਾ ਆਪਣੀ ਜਗ੍ਹਾ ਤੇ ਪਹੁੰਚਾਇਆ ਜਾਏ। ਡਰੋਨ ਡਰੋਨ ਦਾ ਇਸਤੇਮਾਲ ਕੀਤਾ ਜਾ ਰਿਹਾ ਹੈਗਾ। ਹਜ਼ਾਰੋਂ ਡਰੋਨ ਦੇ ਮਾਧਿਅਮ ਤੋਂ ਨਸ਼ਾ ਕਿਸ ਘਰ, ਕਿਸ ਛੱਤ, ਕਿਸ ਇਲਾਕੇ 'ਚ ਫੈਕਾਨਾ ਹੈਗਾ, ਪਕੜੇ ਵੀ ਨਹੀਂ ਜਾਓਗੇ। ਇਹ ਕੰਮ ਕੌਣ ਸਿਖਾਇਆ? ਨਸ਼ਾ ਮਾਫੀਆ ਛੁਪ ਕੇ ਇਹ ਕੰਮ ਨੂੰ ਕਰ ਰਿਹਾ ਔਰ ਅਸੀਂ ਸੱਤਾ 'ਚ ਬਹਿ ਕੇ ਖੁੱਲ ਕੇ ਵੀ ਉਹਨਾਂ ਤੇ ਲਗਾਮ ਨਹੀਂ ਪਾ ਪਾ ਰਹੇ ਹਾਂ। ਇਹ ਸਾਫ਼ ਦਿਖਾਉਂਦਾ ਹੈ। ਇਹ ਜੇ ਆંકੜੇ ਲੈ ਕੇ ਆਈ ਹਾਂ ਦੋ ਹਜ਼ਾਰ ਬਾਈ ਔਰ ਤੇਈ ਦੇ, ਇਹ ਆંਕੜਿਆਂ 'ਚ ਤੁਸੀਂ ਦੇਖੋਗੇ ਜ਼ਿਲ੍ਹਾਵਾਰ ਜ਼ਿਲ੍ਹੇਵਾਰ ਇਹਨਾਂ ਦੇ ਵਿੱਚ ਜਾਣਕਾਰੀ ਹੈ। National crime record bureau, Bharat ਸਰਕਾਰ, ਪੰਜਾਬ ਸਰਕਾਰ ਦੇ ਆંਕੜੇ ਨੇ। ਕੇਜਰੀਵਾਲ, ਇਨਕਾਰ ਕਰ ਸਕਦੇ ਹੋ? ਤੁਹਾਡੇ ਵਾਸਤੇ ਆંਕੜੇ ਨੇ, ਲੇਕਿਨ ਇਹ ਆંਕੜੇ ਨਹੀਂ ਹੈ। ਇਹ ਜਵਾਨ ਪੁੱਤ ਨੇ ਮਾਂ ਪਿਓ ਦੇ, ਜਿਹੜੇ ਨਸ਼ੇ ਦੀ ਹਾਲਤ ਵਿੱਚ ਇੱਥੇ ਉੱਥੇ ਮੁਰਦਾ ਲਾਸ਼ਾ ਬਣਿਆ ਹੋਇਆ ਚੁੱਕ ਕੇ ਮਾਂ ਪਿਓ ਘਰ ਲੈ ਕੇ ਆਏ ਨੇ। ਆંਕੜੇ ਆਏ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਜਲੰਧਰ, ਕਪੂਰਥਲਾ, ਨਵਾਂਸ਼ਹਿਰ, ਹੁਸ਼ਿਆਰਪੁਰ, Ludhiana, ਤੇਰਾਂ ਮੌਤ।
ਔਰ ਦਿੱਲੀ ਤੇ ਉਹਨਾਂ ਨੂੰ ਇੱਕ ਇੱਕ ਗੱਲ ਦਾ ਪਤਾ ਕਿ ਉੱਥੇ ਦੀ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਨੇ ਕਿੱਦਾਂ ਦਿੱਲੀ ਨੂੰ ਰੌਂਦਿਆ। ਅੱਜ ਵਾਰੀ ਪੰਜਾਬ ਦੀ ਆ ਤੇ ਜਿੱਥੇ ਜਿਮਨੀ ਚੋਣ ਹੋ ਰਹੀ ਆ ਸਾਡੇ Ludhiana ਵੈਸਟ ਦੇ ਵਿੱਚ, ਗੋਗੀ ਗੁਰਪ੍ਰੀਤ ਸਿੰਘ ਦੀ ਮੌਤ ਹੋਣ ਦੇ ਬਾਅਦ, ਤੇ ਕੇਜਰੀਵਾਲ ਸਾਹਿਬ ਦਾ ਕੱਲ੍ਹ ਦਾ ਬਿਆਨ ਹੈ ਕਿ ਅਗਰ ਤੁਸੀਂ ਇੱਕ ਬੰਦੇ ਨੂੰ ਇਹਨੂੰ ਜਿਤਾ ਦਿਓਗੇ ਕਾਂਗਰਸ ਦੇ ਨੂੰ, ਤੇ ਉਹਦੀ ਆਵਾਜ਼ ਕੋਈ ਨਹੀਂ ਸੁਣੇਗਾ, ਕੋਈ ਕੰਮ ਨਹੀਂ ਹੋਏਗਾ। ਮੈਂ ਪਹਿਲਾਂ ਤਾਂ ਗੱਲ ਗੋਗੀ ਜੀ ਦੀ ਕਰਨੀ ਚਾਹੁੰਦਾ ਕਿ ਉਹਨਾਂ ਨੇ ਆਪਣੇ ਕਾਰਜਕਾਲ ਦੇ ਵਿੱਚ ਉਹਨਾਂ ਨੇ ਇੱਕ ਪੱਥਰ ਤੋੜਿਆ ਜਿਹੜਾ ਕੇਜਰੀ ਆਪਣੇ ਭਗਵੰਤ ਮਾਨ ਔਰ ਕੇਜਰੀਵਾਲ ਸਾਹਿਬ ਨੇ ਜੁਆਇੰਟਲੀ ਰੱਖਿਆ ਸੀ ਬੁੱਢੇ ਨਾਲੇ ਵਾਲਾ, ਉਹ ਤੋੜਿਆ ਤੇ ਉਹਦੇ ਬਾਅਦ ਉਹ ਨਿਰਾਸ਼ ਹੋ ਗਏ, ਪਤਾ ਨਹੀਂ ਕੀ ਹੋਇਆ, ਹੀ ਕਮਿਟਡ ਸੁਸਾਈਡ। ਉਹ ਤੇ ਮੈਂ ਜ਼ਿਆਦਾ ਨਹੀਂ ਜਾਣਾ ਚਾਹੁੰਦਾ, ਲੇਕਿਨ ਮੈਂ ਕਹਿੰਦਾ ਕਿ ਜਿਹਦੀ ਸਰਕਾਰ ਦੇ ਆਪਦੇ ਐਮਐਲਏ ਨੇ ਇਹ ਮਹਿਸੂਸ ਕੀਤਾ ਕੰਮ ਨਹੀਂ ਹੋ ਰਹੇ ਤਾਂ ਉਹਨੂੰ ਖੁਦਕੁਸ਼ੀ ਕਰ ਲਈ। ਉੱਥੇ ਸਾਡੇ ਐਮਐਲਏ ਨੂੰ ਕਿਹਾ ਜਾ ਰਿਹਾ, ਡੈਮੋਕ੍ਰੇਸੀ ਦੇ ਵਿੱਚ ਲੋਕਾਂ ਨੇ ਨੁਮਾਇੰਦਾ ਚੁਣਨਾ ਹੁੰਦਾ ਔਰ ਸੁਪਰੀਮੋ ਆਮ ਆਦਮੀ ਪਾਰਟੀ ਦਾ ਕਵੇ ਕਿ ਇਹ ਜਿਹੜੇ ਵਿਪਕਸ਼ ਦੇ ਐਮਐਲਏ ਆ, ਇਹਨਾਂ ਦੀ ਚੱਲਣੀ ਨਹੀਂ, ਇਹਨਾਂ ਦਾ ਕੋਈ ਸੁਣੇਗਾ ਨਹੀਂ। ਤੇ ਮੈਂ ਇਹਨਾਂ ਨੂੰ ਇੱਕ ਗੱਲ ਪੁੱਛਣੀ ਚਾਹੁੰਦਾ ਕਿ ਰਾਜ ਸਭਾ 'ਚ ਮੈਂਬਰ ਤੁਹਾਡੇ ਨੇ ਸੱਤ ਪੰਜਾਬ ਦੇ ਔਰ ਦਿੱਲੀ ਦੇ ਨੇ ਤੁਹਾਡੇ ਕੋਲ ਤਿੰਨ, ਤੇ ਦਸ ਮੈਂਬਰ ਰਾਜ ਸਭਾ 'ਚ ਆ, ਉਥੇ ਪੂਰਨ ਬਹੁਮਤ ਬੀਜੇਪੀ ਦਾ। ਤੇ ਤੁਸੀਂ ਜੇ ਇਹੀ ਮਹਿਸੂਸ ਕਰਦੇ ਹੋ ਕਿ ਆਵਾਜ਼ ਨਾ ਚੱਕੀ ਜਾਵੇ, ਇਹ ਆਸ਼ੂ ਬਣ ਜਾਏਗਾ ਤਾਂ ਆਵਾਜ਼ ਚੱਕੇਗਾ, ਤੇ ਭਾਈ ਫਿਰ ਇਹਦਾ ਮਤਲਬ ਇਹ ਹੋ ਗਿਆ ਕਿ ਤੁਹਾਨੂੰ ਦਸਾਂ ਦੇ ਦਸਾਂ ਰਾਜ ਸਭਾ ਮੈਂਬਰ ਨੂੰ ਬਈ ਅਸਤੀਫਾ ਦੇ ਦੇਣਾ ਚਾਹੀਦਾ, ਜਦ ਤੁਹਾਡੀ ਕੋਈ ਸੁਣਦਾ ਨਹੀਂ। ਵਿਪਕਸ਼ ਹੁੰਦੀ ਆ ਆਵਾਜ਼ ਉਠਾਉਣ ਲਈ, ਆਵਾਜ਼ ਦਬਾਉਣ ਦੀ ਕੋਸ਼ਿਸ਼ ਨਾ ਕਰੋ। ਇਸੇ ਤਰ੍ਹਾਂ ਇਹਨਾਂ ਦੇ ਦਿੱਲੀ ਦੇ ਵਿੱਚ ਆਪਣੇ ਐਮਐਲਏ ਨੇ, ਉਹਨਾਂ ਐਮਐਲਏ ਨੂੰ ਵੀ ਰਿਜ਼ਾਈਨ ਕਰਾਓ, ਬੀਜੇਪੀ ਨੂੰ ਬਣ ਲੈਣ ਦਿਓ, ਸਰਕਾਰ ਉਹਨਾਂ ਦੀ ਆ। ਇੱਦਾਂ ਦੀਆਂ ਗੱਲਾਂ ਕਰਕੇ ਗੁੰਮਰਾਹ ਨਾ ਕਰੋ ਲੋਕਾਂ ਨੂੰ। ਅੱਜ ਪੰਜਾਬ ਦੇ ਲੋਕ ਜਿਹੜੇ ਨੇ, ਔਰ ਖਾਸ ਤੌਰ ਤੇ ਲੁਧਿਆਣੇ ਦੇ ਇੰਡਸਟਰੀਲਿਸਟ ਨੇ, ਵਪਾਰੀ ਨੇ, ਉਹਨਾਂ ਦੇ ਉੱਤੇ ਐਕਸਟੋਰਸ਼ਨ, ਪੈਸੇ ਦੀ ਲੁੱਟ ਖਸੁੱਟ, ਫੋਨ ਆਉਂਦੇ ਆ ਔਰ ਕਤਲੋ ਗਾਰਤ ਪੰਜਾਬ 'ਚ ਵੱਧ ਰਹੀ ਆ, ਜਿਹਦਾ ਬੜਾ ਬੁਰਾ ਅਸਰ ਇੰਡਸਟਰੀ ਤੇ ਆ ਰਿਹਾ। ਔਰ ਇੰਡਸਟਰੀ ਜਿੱਦਾਂ ਗਰੋ ਕਰਨੀ ਚਾਹੀਦੀ ਪੰਜਾਬ 'ਚ, ਉਸ ਰਫ਼ਤਾਰ ਨਾਲ ਗਰੋ ਨਹੀਂ ਕਰ ਰਹੀ। ਮੈਂ ਤਾਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਇੰਡਸਟਰੀ ਨੇ ਮੀਟਿੰਗ ਜਾ ਕੇ ਕੀਤੀ ਯੂਪੀ ਦੇ ਮੁੱਖ ਮੰਤਰੀ ਨਾਲ।